ਸਟੇਜ ਤੋਂ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉੱਥੇ ਹੀ ਸੁਖਵੀਰ ਸਿੰਘ ਬਾਦਲ ਦੇ ਉੱਤੇ ਪਲਟਵਾਰ ਕੀਤਾ ਹਰ ਵਾਰ ਦੀ ਤਰ੍ਹਾਂ ਉਹਨਾਂ ਨੇ ਫਿਰ ਕਿਹਾ ਕਿ ਸੁਖਵੀਰ ਸਿੰਘ ਬਾਦਲ ਦੇ ਉੱਤੇ ਮੈਨੂੰ ਹੁਣ ਤਰਸ ਆਉਂਦਾ ਹੈ ਕਿ ਕਦੇ ਗੋਲਕ ਚੋਂ ਪੈਸੇ ਕੱਢ ਕੇ ਦੇ ਦਿੱਤੇ ਜਾਂਦੇ ਨੇ ਲੋਕਾਂ ਨੂੰ ਤੇ ਉਹੀ ਪੈਸੇ ਵਾਪਸ ਲੈ ਲਏ ਜਾਂਦੇ ਨੇ ਤੇ ਜਿਸ ਤੋਂ ਬਾਅਦ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤਿੱਖੇ ਨਿਸ਼ਾਨੇ ਜਿਹੜੇ ਕੇ ਸੁਖਵੀਰ ਸਿੰਘ ਬਾਦਲ ਦੇ ਉੱਤੇ ਸਾਦੇ ਨੇ ਤੇ ਦੂਜੇ ਪਾਸੇ ਵਿਕਰਮ ਅਜੀਠਿਆ ਅਤੇ ਹੋਰ ਵਿਰੋਧੀ ਧਰ ਦੇ ਉੱਤੇ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਹੋਰ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਨੇ ਆ ਉਹ ਸੁਖਵੀਰਪਾਲ ਤੁਰਿਆ ਫਿਰਦਾ ਰਹਿੰਦਾ ਮਨ ਤਾਂ ਵਿਚਾਰਦੇ ਤਰਸੀ ਆਉਣ ਲੱਗ ਗਿਆ ਹੁਣ ਗੁਰੂ ਕੀ ਗੋਲਕ ਚੋਂ ਪੈਸੇ ਕੱਢ ਕੇ ਆ ਛੱਡ ਦਿੰਦਾ ਆ ਲਓ ਮੈਂ ਦੇ ਗਿਆ ਸਰਪੰਚ ਤੂੰ ਲੈ ਲੈ ਬਾਜ ਸਰਪੰਚ ਨੂੰ ਗੱਡੀ 'ਚ ਬਿਠਾ ਲੈਂਦੇ ਨੇ ਕਹਿੰਦੇ ਸਰਪੰਚ ਲਿਆ ਫੜਾ ਆਈ ਹੁੰਦਾ ਇਹਨੂੰ ਰੀਸਾਈਕਲ ਕਹਿੰਦੇ ਆ ਉਹ ਦੱਸ ਦਿੰਦੇ ਨੇ ਉਹ ਲਾਲ ਜੀ ਪੱਗ ਵਾਲਾ ਜਿਹੜਾ ਆਪਣਾ ਜੀ ਉਹਨੂੰ ਫੜਾ ਦਿਓ ਉਹ ਲੈ ਵੀ ਆਹ ਲਾਲ ਦੀ ਪੱਗ ਵਾਲਾ ਮੁੰਡੇ ਨੂੰ ਫੜਾ ਉਹਨੂੰ ਫੜਾ ਤੇ ਪੈਸੇ ਬਾਅਦ ਉਹਨੂੰ ਗੱਡੀ 'ਚ ਬਿਠਾ ਲੈਂਦੇ ਮਾਗਰਲੀ 'ਚ 3 ਕਿਲੋਮੀਟਰ ਜਾ ਕੇ ਉਹਨੂੰ ਕਹਿੰਦੇ ਲਿਆ ਫੜਾ ਬਈ ਆ ਆਏ ਪੈਸੇ ਵੰਡੋਂਗੇ ਆਏ ਦਰਿਆ ਮਾ ਨੂੰ ਕਹਿੰਦਾ ਮੈਂ 2-3 ਪੀਟਰ ਇੰਜਨਾਂ ਦਾ ਤੇਲ ਦੇਊਂਗਾ ਡੀਜ਼ਲ ਦਰਿਆ ਕਨਾਂ ਕਾਪਰਾਂ ਕਰਦੇ ਦਰਿਆ ਯਾਰ 3 ਪੀਟਰ ਇੰਜਣਾਂ ਨਾਲ ਦਰਿਆ ਤੂੰ ਦਰਿਆ ਪਰਾਂ ਕਰ ਲੋਂਗੇ ਤੁਸੀਂ ਫਿਰ ਕਹਿੰਦਾ ਸੁਖਵੀਰ ਬਾਦਲ ਕਹਿੰਦਾ ਉਹਨੂੰ ਕਿਹੜਾ ਵਿਚਾਰੇ ਨੂੰ ਪਤਾ ਯਾਰ ਜਨ ਮੰਦਬੁੱਧੀ ਹੈਗਾ ਉਹ ਉਹ ਹੈ ਜਨ ਤਾਂ ਪਿੰਡਾਂ 'ਚ ਸੰਗਲ ਲੱਗਦੇ ਆ ਯਾਰ ਲੋਕ ਕਹਿੰਦੇ ਆ ਵੀ ਗੁਰਦੇਵ ਸਿੰਘ ਆਪਦੇ ਮੁੰਡੇ ਨੂੰ ਬੰਨ ਲੈ ਯਾਰ ਬੁਰਜੀ ਨਾਲ ਕਿਸੇ ਦੇ ਰੋੜਾ ਰੂੜਾ ਨਾ ਮਾਰੇ ਕਹਿੰਦਾ ਮੈਂ ਰਾਵੀ ਤੇ ਵਿਆਸ ਦੇ ਆਲੇ ਦੁਆਲੇ ਜਦੋਂ ਸਾਡੀ ਸਰਕਾਰ ਬਣ ਗਈ ਵੱਡੇ ਵੱਡੇ ਕੰਕਰੀਟ ਦੀਆਂ ਕੱਦਾਂ ਕੱਢ ਲਾਂਗੇ ਉਹ ਮੈਂ ਕਿਹਾ ਗਲੀਆਂ ਨਾਲੀਆਂ ਬਣੀਆਂ ਨਹੀਂ ਤੁਹਾਡੇ ਤੋਂ ਤੁਸੀਂ ਦਰਿਆਵਾਂ 'ਨਾਂ ਮੱਥੇ ਲਾਉਂਗੇ बोलियां ਦਾ ਵਿਚਾਰਾ ਆਥਰੇ ਘਰੇ ਪਹੁੰਚ ਜਾਂਦਾ ਚਲੋ ਟਾਈਮ ਤੇ ਚਲੋ ਕਿਸੇ ਦੇ ਰੋੜਾ ਰੂੜਾ ਨਹੀਂ ਮਾਰਦਾ ਗਾਲਾਂ ਨਹੀਂ ਕੱਢਦਾ ਚਲੋ ਤੁਰੇ ਫਿਰਦਾ ਰਹਿੰਦਾ ਆਪਾਂ ਨੇ ਕੀ ਲੈਣਾ ਹਾਰ ਗਏ ਨਾ ਬੁਰੀ ਤਰ੍ਹਾਂ ਹਾਰ ਗਏ ਸਾਰਾ ਤਾਂ ਕੋਡ ਮੈਂ ਹੀ ਹਾਰ ਗਿਆ ਇਹਨਾਂ ਦਾ ਗਾਲਾਂ ਮੈਨੂੰ ਕੱਢਣ ਲੱਗੇ ਜਿਹੜਾ ਆਉਂਦਾ ਉਹ ਬਾਜਵੇ ਹੋਰੀ ਰੰਦਾ ਆਵੇ ਹੋਰੀ ਜਿਹੜਾ ਤੜਕੀ ਉੱਠ ਕੇ ਭਗਵਾਨ ਤਮਾਨ ਭਗਵਾਨ ਤਮਾਨ ਮੇਰੀ ਹਸਤੀ ਮਿਟਾਣੇ ਦੀ ਚਾਹਤ ਮੇਰੀ ਹਸਤੀ ਮਿਟਾਣੇ ਦੀ ਚਾਹਤ ਮੈਂ ਨਾ ਜਾਣੇ ਕਿਤਨੋਂ ਕੇ ਵਜੂਦ ਖਤਮ ਹੋ ਗਏ ਮਰ ਉਹ ਦੇਖ ਲੋ ਵੱਡਾ ਬਾਦਲ ਹਾਰ ਗਿਆ ਕਦੇ ਨਹੀਂ ਹਾਰਿਆ ਸੀ ਜਾਂਦੇ ਹੋਏ ਉਹਨਾਂ ਨੂੰ ਵੀ ਪਵਾ ਗਿਆ ਹਾਰ ਆਪ ਹਾਰ ਗਿਆ ਜਲਾਲਾਬਾਦ ਤੋਂ ਮਨਪੀਤ ਬਾਦਲ ਹਾਰ ਗਿਆ ਮਲੂਕਾ ਹਾਰ ਗਿਆ ਭੱਠਲ ਹਾਰ ਗਈ ਭੂੰਦੜ ਹਾਰ ਗਿਆ ਕੈਪਟਨ ਹਾਰ ਗਿਆ ਮਜੀਠਿਆ ਹਾਰ ਗਿਆ ਨਵਜੋ ਸਿੰਘੂ ਹਾਰ ਗਿਆ ਬਲਟੋਆ ਹਾਰ ਗਿਆ ਬ੍ਰਹਮਪੁਰਾ ਹਾਰ ਗਿਆ ਕਿਹੜਾ ਰਹਿ ਗਿਆ ਕੈਰੋਂ ਹੁਰੀ ਸਾਰੀ ਬਾਤ ਤੇ ਕਿਹੜਾ ਮੇਲੇ ਚ ਅਮਰੂਦਾਂ ਨੂੰ ਪੁੱਛਦਾ ਕੌਣ ਆ ਉੱਥੇ ਆਉਣਾ ਉਹ ਮੈਂ ਨਹੀਂ ਹਰਾਏ ਮੈਥੋਂ ਨਹੀਂ ਕਰਦੇ ਤੁਸੀਂ ਕੀਤਾ ਕੰਮ ਤੁਸੀਂ ਕੀਤਾ ਇਹ ਇਹ ਤੁਹਾਡੇ ਤੁਹਾਡੇ ਤੇ ਸੇਰਾ ਜਾਂਦਾ ਸਾਰਾ ਉਹ ਸੁਖਵੀਰਪਾਲ ਤੁਰੇ ਫਿਰਦਾ ਰਹਿੰਦਾ ਮਨਤਾ ਵਿਚਾਰਦੇ ਤਰਸੀ ਆਉਣ ਲੱਗ ਗਿਆ ਹੁਣ ਗੁਰੂ ਕੀ ਗੋਲਕ ਚੋਂ ਪੈਸੇ ਕੱਢ ਕੇ ਆ ਛਿੜ ਦਿੰਦਾ ਆ ਲੋ ਮੈਂ ਦੇ ਗਿਆ ਸਰਪੰਚ ਤੂੰ ਲੈ ਲੈ ਬਾਅਦ ਸਰਪੰਚ ਨੂੰ ਗੱਡੀ ਚ ਬਿਠਾ ਲੈਂਦੇ ਨੇ ਕਹਿੰਦੇ ਸਰਪੰਚ ਲਿਆ ਫੜਾ ਐਂ ਹੁੰਦਾ ਇਹਨੂੰ ਰੀਸਾਈਕਲ ਕਹਿੰਦੇ ਆ ਉਹ ਦੱਸ ਦਿੰਦੇ ਨੇ ਉਹ ਲਾਲ ਦੀ ਪੱਗੜਾ ਜਿਹੜਾ ਆਪਣਾ ਜੀ ਉਹਨੂੰ ਫੜਾ ਦਿਓ ਉਹ ਲੈ ਵੀ ਆ ਲਾਲ ਦੀ ਪੱਗੜਾ ਮੁੰਡੇ ਨੂੰ ਫੜਾ ਉਹਨੂੰ ਫੜਾ ਤੇ ਪੈਸੇ ਬਾਜ ਉਹਨੂੰ ਗੱਡੀ 'ਚ ਬਿਠਾ ਲੈਂਦੇ ਆ ਮਾ ਗੱਲੀ 'ਚ 3 ਕਿਲੋਮੀਟਰ ਜਾ ਕੇ ਉਹਨੂੰ ਕਹਿੰਦੇ ਲਿਆ ਫੜਾ ਬਈ ਆ ਐਂ ਪੈਸੇ ਵੰਡੋਂਗੇ ਐਂ ਦਰਿਆ ਮਾਂ ਉਹਨੂੰ ਕਹਿੰਦਾ ਮੈਂ 2-3 ਪੀਟਰ ਇੰਜਨਾਂ ਦਾ ਤੇਲ ਦੇਉਂਗਾ ਡੀਜ਼ਲ ਦਰਿਆ ਕਹਿੰਦਾ ਕਾ ਪਰਾਂ ਕਰ ਦੇ ਦਰਿਆ ਯਾਰ 3 ਪੀਟਰ ਇੰਜਨਾਂ ਨਾਲ ਦਰਿਆ ਤੂੰ ਦਰਿਆ ਪਰਾਂ ਕਰ ਲੋਂਗੇ ਤੁਸੀਂ ਫਿਰ ਕਹਿੰਦਾ ਸੁਖਵੀਰ ਬਾਦਲ ਕਹਿੰਦਾ ਉਹਨੂੰ ਕਿਹੜਾ ਵਿਚਾਰੇ ਨੂੰ ਪਤਾ ਯਾਰ ਜਿੰਨ ਮੰਦਬੁੱਧੀ ਹੈਗਾ ਉਹ ਉਹ ਹਜਾਂ ਤਾਂ ਪਿੰਡਾਂ 'ਚ ਸੰਗਲ ਲੱਗਦੇ ਆ ਯਾਰ ਲੋਕ ਕਹਿੰਦੇ ਆ ਵੀ ਗੁਰਦੇਵ ਸਿੰਘ ਆਵਦੇ ਮੁੰਡੇ ਨੂੰ ਬੰਨ ਲੈ ਯਾਰ ਬੁਰਜੀ ਨਾਲ ਕਿਸੇ ਦੇ ਰੋੜਾ ਰੂੜਾ ਨਾ ਮਾਰੇ ਕੰਨਾ ਮੈਂ 라ਵੀ ਤੇ ਵਿਆਸ ਦੇ ਆਲੇ ਦੁਆਲੇ ਜਦੋਂ ਸਾਡੀ ਸਰਕਾਰ ਬਣ ਗਈ ਵੱਡੇ ਵੱਡੇ ਕੰਕਰੀਟ ਦੀਆਂ ਕੰਧਾਂ ਕੱਢ ਲਾਂਗੇ ਉਹ ਮੈਂ ਕਿਹਾ ਗਲੀਆਂ ਨਾਲੀਆਂ ਬਣੀਆਂ ਨਹੀਂ ਤੁਹਾਡੇ ਤੋਂ ਤੁਸੀਂ ਦਰਿਆਵਾਂ ਨਾ ਮੱਥੇ ਲਾਓਗੇ ਬੋਲੀ ਜਾਂਦਾ ਵਿਚਾਰਾ ਆਥਰੇ ਘਰੇ ਪਹੁੰਚ ਜਾਂਦਾ ਚਲੋ ਟਾਈਮ ਤੇ ਚਲੋ ਕਿਸੇ ਦੇ ਰੋੜਾ ਰੂੜਾ ਨਹੀਂ ਮਾਰਦਾ ਗਾਲਾਂ ਨਹੀਂ ਕੱਢਦਾ ਚਲੋ ਤੁਰੇ ਫਿਰਦਾ ਰਹਿੰਦਾ ਆਪਾਂ ਨੇ ਕੀ ਲੈਣਾ ਹਾਰ ਗਏ ਨਾ ਬੁਰੀ ਤਰ੍ਹਾਂ ਹਾਰ ਗਏ ਸਾਰਾ ਤਾਂ ਕੋਡ ਮੈਂ ਹੀ ਹਾਰ ਗਿਆ ਇਹਨਾਂ ਦਾ ਗਾਲਾਂ ਮੈਨੂੰ ਕੱਢਣ ਲੱਗ ਜਾਂ ਜਿਹੜਾ ਆਉਂਦਾ ਉਹ ਬਾਜਵੇ ਹੋਰੀ ਉਰਨੋ ਆਵੇ ਹੋਰਨ ਝੋੜਾ ਤੜਕੀ ਉੱਠ ਕੇ ਭਗਵਾਨ ਤਮਾਨ ਭਗਵਾਨ ਤਮਾਨ ਮੇਰੀ ਹਸਤੀ ਮਿਟਾਣੇ ਦੀ ਚਾਹਤ ਮੇਰੀ ਹਸਤੀ ਮਿਟਾਣੇ ਦੀ ਚਾਹਤ ਮੇ ਨਾ ਜਾਣੇ ਕਿਤਨੋਂ ਕੇ ਵਜੂਦ ਖਤਮ ਹੋ ਗਏ ਮਰ ਉਹ ਦੇਖ ਲੋ ਵੱਡਾ ਬਾਦਲ ਹਾਰ ਗਿਆ ਕਦੇ ਨਹੀਂ ਹਾਰਿਆ ਸੀ ਜਾਂਦੇ ਹੋਏ ਉਹਨਾਂ ਨੂੰ ਵੀ ਪਵਾ ਗਿਆ ਹਾਰ ਆਪ ਹਾਰ ਗਿਆ ਜਲਾਲਾਬਾਦ ਤੋਂ ਮਨਪੀਤ ਬਾਦਲ ਹਾਰ ਗਿਆ ਮਲੂਕਾ ਹਾਰ ਗਿਆ ਪੱਖਲ ਹਾਰ ਗਈ ਉਹ ਢੜ ਹਾਰ ਗਿਆ ਕੈਪਟਨ ਹਾਰ ਗਿਆ ਮਜੀਠਿਆ ਹਾਰ ਗਿਆ ਨਵਜੋ ਸਿੱਧੂ ਹਾਰ ਗਿਆ ਬਲਟੋਆ ਹਾਰ ਗਿਆ ਬ੍ਰਹਮਪੁਰਾ ਹਾਰ ਗਿਆ ਕਿਹੜਾ ਰਹਿ ਗਿਆ ਕੈਰੋਂ ਹੁਰੀ ਸਾਰੀ ਬਾਤ ਤੇ ਕਿਹੜਾ ਮੇਲੇ ਚ ਮਰੂਦਾ ਨੂੰ ਪੁੱਛਦਾ ਕੌਣ ਆ ਉੱਥੇ ਆਣਾ ਉਹ ਮੈਂ ਨਹੀਂ ਹਰਾਏ ਮੈਥੋਂ ਨਹੀਂ ਕਰਦੇ ਤੁਸੀਂ ਕੀਤਾ ਕੰਮ ਤੁਸੀਂ ਕੀਤਾ ਇਹ ਇਹ ਤੁਹਾਡੇ ਤੁਹਾਡੇ ਤੇ ਸੇਰਾ ਜਾਂਦਾ